ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਕ ਇੱਥੇ ਨਰਸ ਦੇ ਰੂਪ ਦੇ ਵਿੱਚ ਮਹਿਲਾ ਆਈ ਅਤੇ ਲੇਡੀਜ਼ ਵਾਰਡ ਦੇ ਵਿੱਚ ਜਾ ਕੇ ਬੱਚੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਉਸ ਦੀਆਂ ਹਰਕਤਾਂ ਨੂੰ ਦੇਖ ਕੇ ਪਰਿਵਾਰਕ ਮੈਂਬਰਾਂ ਨੂੰ ਸ਼ੱਕ ਹੋਇਆ ਤੇ ਉਹਨਾਂ ਨੇ ਸਟਾਫ ਨੂੰ ਇਸ ਦੀ ਸੂਚਨਾ ਦਿੱਤੀ, ਜਿਸ ਤੋਂ ਬਾਅਦ ਇਸ ਮਹਿਲਾ ਨੂੰ ਕਾਬੂ ਕਰ ਲਿਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਹੜੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਇਸ ਵੇਲੇ ਮਹਿਲਾ ਨਜ਼ਰ ਆ ਰਹੀ ਹੈ, ਜਿਸ ਨੇ ਮੂੰਹ ਲੁਕੋਇਆ ਹੋਇਆ। ਤਾਂ ਦੱਸ ਦਈਏ ਕਿ ਉਹੀ ਮਹਿਲਾ ਜਿਹੜੀ ਕਿ ਲੇਡੀਜ਼ ਵਾਰਡ ਦੇ ਵਿੱਚ ਜਾ ਕੇ ਬੱਚਿਆਂ ਨੂੰ ਚੁੱਕ ਕੇ ਵਧਾਈਆਂ ਮੰਗ ਰਹੀ ਸੀ ਤੇ ਬੱਚੇ ਚੁੱਕ ਕੇ ਫਰਾਰ ਹੋਣ ਲੱਗੀ ਸੀ, ਤਾਂ ਮਾਪਿਆਂ ਨੇ ਇਸ ਦੀ ਸ਼ਿਕਾਇਤ ਦਿੱਤੀ ਤੇ ਉਸ ਤੋਂ ਬਾਅਦ ਇਸ ਨੂੰ ਕਾਬੂ ਕੀਤਾ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਸਭ ਤੋਂ ਪਹਿਲਾਂ ਅਸੀਂ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਦੀ ਗੱਲਬਾਤ ਸੁਣਦੇ ਹਾਂ ਕਿ ਆਖਰ ਉਹਨਾਂ ਨੂੰ ਕਿਵੇਂ ਸ਼ੱਕ ਹੋਇਆ।
ਜਸਵੀਰ ਕੌਰ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਸਾਡਾ ਚੁਬਕਾ ਜੀ, ਮਲੇਰਕੋਟਲਾ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ?
ਹੁਣ ਲੱਗ ਗਈ ਚੁਟਕੀਆਂ ਜੇ ਵਜਾਉਣ ਲੱਗ ਗਈ, ਕਹਿੰਦੀ ਮੈਨੂੰ ਵਧਾਈਆਂ ਦੇ ਦਿਓ। ਅਸੀਂ ਆਖਿਆ ਵੀ ਕੋਈ ਨਾ ਦੇ ਦਾਂ। ਕਹਿੰਦੀ ਮੈਂ ਉਰੇ ਕੰਮ ਕਰਦੀ ਹਾਂ।
ਕਿਸੇ ਨੂੰ ਵਧਾਈਆਂ ਕਹਿੰਦੀ ਹੈ ਜੀ, ਕਿਸੇ ਨੂੰ ਕੁਛ ਕਹਿੰਦੀ ਹੈ।
ਹਾਂਜੀ ਹਾਂ। ਫਿਰ ਆ ਕੇ ਫਿਰ ਆ ਗਈ ਦੋ ਵਾਰੀ। ਫਿਰ ਮੁੰਡੇ ਨੇ 50 ਰੁਪਈਏ ਦੇ ਤੇ ਫਿਰ ਇੱਧਰ ਗਾਹਾਂ ਲੰਘ ਗਈ।
ਉਹ ਉਹਨਾਂ ਦਾ 10,000 ਰੁਪਇਆ ਵੀ
ਹੋਰ ਕੀ ਗੱਲਬਾਤ ਹੋਈ ਹੈ ਉਹਦੇ ਨਾਲ ਤੁਸੀਂ?
ਹੋਰ ਉੱਧਰ ਫਿਰ ਉੱਧਰ ਕਰੀ ਆ ਗੱਲਬਾਤ ਉਹ ਦੂਜੇ ਪਾਸੇ।
ਨਿਕਲ ਗਿਆ ਜੀ।
ਕੀ ਕਿਹਾ ਉਹਨਾਂ ਨੇ?
ਬੱਚੇ ਨੂੰ ਇਹਦੇ ਚੱਕ ਕੇ ਜਦੋਂ ਲੈਣ ਤੁਰਨ ਲੱਗੇ ਜੀ, ਘਰ ਦੇ ਬੈਠੇ ਸੀ, ਉਹ ਕਹਿੰਦੇ ਵੀ ਤੁਸੀਂ ਕੀ ਲੱਗਦੇ ਹੋਗੇ? ਹਾਂਜੀ, ਉਹ ਕਹਿੰਦੇ ਵੀ ਤੁਸੀਂ ਕੀ ਲੱਗਦੇ ਹੋਗੇ? ਉਹ ਕਹਿੰਦੇ ਯਾਰ ਸਾਡੇ ਬੱਚੇ ਆ ਵੀ ਅਸੀਂ ਜੋ ਵੀ ਹੈ। ਜਦੋਂ ਉਹ ਕਹਿਣ ਲੱਗੇ ਵੀ ਤੁਸੀਂ ਕੇਅਰ ਨਹੀਂ ਕਰਦੇ, ਜਦੋਂ ਕੇਅਰ ਕਰਨ ਲੱਗਿਆ ਇਹਨਾਂ ਨੂੰ ਚੱਕ ਕੇ ਤੁਰਨ ਲੱਗੀ ਜੀ, ਵੀ ਕੋਈ ਰਿਸ਼ਤੇਦਾਰ ਨਹੀਂ, ਉਹ ਬਾਹਰ ਆ ਰਹੇ ਨੇ ਵੀ ਸਾਨੂੰ ਕੀ ਪਤਾ ਕੌਣ ਹੈ। ਜਦੋਂ ਇਹਨਾਂ ਨੇ ਫੜ ਕੇ ਦੇਖੀ ਔਰ ਨਾਲ ਨਾਲ ਕੁੜੀ ਨੂੰ ਲੈ ਕੇ ਤੁਰਨ ਲੱਗੀ, ਉਹਨਾਂ ਨੇ ਫੜ ਲਈ ਜੀ। ਇੱਥੋਂ ਨਾਲ ਦੀ ਨਾਲ ਉੱਧਰਲੇ ਰੂਮ 'ਚ ਗਈ।
ਉਹਨੇ ਪੁੱਛਿਆ ਨਹੀਂ ਵੀ ਤੂੰ ਕੌਣ ਹੈ ਭਾਈ, ਕੀ ਕਰਨ ਆਈ ਹੈ?
ਪੁੱਛਿਆ ਜੀ, ਸਾਨੂੰ ਕਹਿੰਦੇ ਵੀ ਅਸੀਂ ਨਰਸ ਹੈਗੇ, ਕਹਿੰਦੇ ਵੀ ਸਾਡੀ ਹਿਮਾਚਲ ਦੇ ਵਿੱਚੋਂ 3 ਘੰਟੇ ਡਿਊਟੀ ਲੱਗਦੀ ਹੈਗੀ।
ਇੱਥੇ ਸੰਗਰੂਰ ਲੱਗੀ ਹੈ?
ਹਾਂਜੀ, ਕਹਿੰਦੇ ਵੀ 3 ਘੰਟੇ ਇੱਥੇ ਡਿਊਟੀ ਲੱਗਦੀ ਹੈਗੀ। ਜਦੋਂ ਅਸੀਂ ਆਖਿਆ ਵੀ ਤੁਹਾਡਾ I card ਹੋਊਗਾ, ਕੁਛ ਵੀ ਹੈ ਤੁਹਾਡਾ ਦਿਖਾਓ ਤਾਂ ਅਸੀਂ। ਫਿਰ ਜਦੋਂ ਅਸੀਂ ਸਟਾਫ ਰੂਮ 'ਚ ਗਏ ਵੀ ਤੁਹਾਡੇ ਹੋਰ ਵੀ ਨਰਸ ਹੈ ਵੀ ਕੋਈ ਵੀ ਤੁਹਾਡੀ ਦੋ ਤੋਂ ਇਲਾਵਾ, ਕਹਿੰਦੇ ਨਾ ਅਸੀਂ ਸਾਡੇ ਦੋ ਆਂਗੇ। ਜਦੋਂ ਫਿਰ ਉੱਧਰੋਂ ਪੁੱਛਿਆ, ਕਹਿੰਦੇ ਵੀ ਤੀਜੀ ਨਰਸ ਤੁਹਾਡੀ ਉਹ ਫਿਰਦੀ ਆ। ਜਦੋਂ ਇਹਨਾਂ ਨਰਸ ਨੇ ਆ ਕੇ ਪੁੱਛਿਆ ਵੀ ਕੌਣ, ਫਿਰ ਉੱਥੇ ਨਾਲ ਨਾਲ ਰੌਲਾ ਪਿਆ ਜੀ।
ਫਿਰ ਫੜ ਲਿਆ ਉਹਨੂੰ?
ਹਾਂਜੀ, ਫਿਰ ਫੜ ਲਿਆ ਜੀ। ਹੁਣ ਉਹ ਹਸਪੀਟਲ ਦਾ ਇੱਥੇ ਸਿਟੀ ਦਿੱਤੀ ਹੋਈ ਹੈ ਥਾਣੇ 'ਚ।
ਥਾਣੇ 'ਚ ਫੜ ਕੇ ਲੈ ਗਏ?
ਹਾਂਜੀ।
ਕੀ ਚਾਹੁੰਦੇ ਹੋ ਤੁਸੀਂ, ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਕਿੱਦਾਂ ਦੀ ਸਾਵਧਾਨੀ ਹਸਪਤਾਲਾਂ ਦੇ ਵਿੱਚ ਵਰਤਣੀ ਚਾਹੀਦੀ ਹੈ?
ਉਹਨਾਂ ਨੂੰ ਸਾਵਧਾਨੀ, ਇੱਥੇ ਨਾ ਤਾਂ ਕੋਈ ਸਿਕਿਉਰਿਟੀ ਹੈ ਜੀ, ਨਾ ਕੋਈ ਇੱਥੇ ਪ੍ਰਬੰਧ ਹੈਗਾ, ਨਾ ਕੋਈ ਇੱਥੇ ਸਹੀ ਤਰ੍ਹਾਂ ਮੈਡੀਸਨ ਮਿਲਦੀ ਹੈਗੀ।
ਉੱਥੇ ਇਸ ਮਾਮਲੇ ਨੂੰ ਲੈ ਕੇ ਹਸਪਤਾਲ ਦੇ ਸਟਾਫ ਤੇ ਡਾਕਟਰ ਦੇ ਨਾਲ ਵੀ ਗੱਲਬਾਤ ਕੀਤੀ ਗਈ। ਆਖਰ ਉਹਨਾਂ ਨੇ ਘਟਨਾ ਨੂੰ ਲੈ ਕੇ ਕੀ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਅੱਜ ਸਰ 2:30 ਵਜੇ ਦੀ ਗੱਲ ਹੈ, ਮੈਨੂੰ ਡਾਕਟਰ ਹਰਪ੍ਰੀਤ ਰੇਖੀ ਦਾ ਫੋਨ ਆਇਆ ਵੀ ਐਂ ਕਰਕੇ ਇੱਕ ਲੇਡੀ ਫਿਰ ਰਹੀ ਹੈ, ਕੋਈ ਪਤਾ ਨਹੀਂ ਕੌਣ ਹੈ, ਉਹ ਲੋਕਾਂ ਦੇ ਬੱਚੇ ਚੱਕ ਰਹੀ ਹੈ।
ਚੱਕ ਚੱਕ ਕੇ ਉਹਨਾਂ ਨੂੰ ਕਿਸੇ ਨੂੰ ਵਧਾਈ ਦੇ ਰਹੀ ਹੈ, ਕਿਸੇ ਨੂੰ ਗੋਦੀ ਚੱਕ ਰਹੀ ਹੈ, ਚੱਕ ਕੇ ਵਾਪਸ ਵੀ ਰੱਖ ਰਹੀ ਹੈ। ਉਹ ਕਹਿੰਦੀ ਹੈ ਲੋਕਾਂ ਨੂੰ ਵੀ ਮੇਰੀ ਐਮਰਜੈਂਸੀ ਡਿਊਟੀ ਹੈ।
ਕਿ ਉਹ ਮੁਲਾਜ਼ਮ ਹੈ ਹਸਪਤਾਲ ਵਿੱਚ?
ਨਹੀਂ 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 ਨਹੀਂ, ਕੁਛ ਨਹੀਂ ਹੈਗੀ, ਨਾ ਹੀ ਉਹਨੂੰ ਕੋਈ ਜਾਣਦਾ। ਉਹ ਤਾਂ ਧੋਖਾ ਦੇ ਰਹੀ ਹੈ ਲੋਕਾਂ ਨੂੰ ਵੀ ਮੈਂ ਮੁਲਾਜ਼ਮ ਹਾਂ, ਮੈਂ ਇੱਥੇ ਵਧਾਈ ਦਿੰਦੀ ਹਾਂ ਜੀ ਤੁਹਾਨੂੰ, ਵਧੀਆ ਹੋ ਗਿਆ, ਮੈਂ ਇੱਥੇ ਦੀ ਮੁਲਾਜ਼ਮ ਹਾਂ।
ਫਿਰ ਕਿਸ ਤਰੀਕੇ ਨਾਲ ਉਸ 'ਤੇ ਸ਼ੱਕ ਪਿਆ ਤੇ ਉਹਨੂੰ ਫੜਿਆ ਗਿਆ?
ਸ਼ੱਕ ਲੋਕਾਂ ਨੂੰ ਵੀ ਪਿਆ ਵੀ ਇਹ ਕੌਣ ਹੈ, ਕਿਸੇ ਦੇ ਬੱਚੇ ਚੱਕ ਰਹੀ ਹੈ ਇਹ, ਠੀਕ ਹੈ। ਕਈ ਲੋਕਾਂ ਨੇ ਦੇਖਿਆ ਇਹਨੂੰ ਕੱਲ੍ਹ ਪਰਸੋਂ ਵੀ ਪਰਸ 'ਤੇ ਵੀ ਕਿਸੇ ਦੇ ਹੱਥ ਪਾਇਆ ਇਹਨੇ। ਉਹ ਫਿਰ ਲੋਕਾਂ ਨੂੰ ਇਹ ਸ਼ੱਕ ਪਿਆ ਵੀ ਇਹ ਕੌਣ ਹੈ, ਕਿਵੇਂ ਹੈ। ਉਹਨਾਂ ਨੇ ਸਾਡੇ ਸਟਾਫ ਨੂੰ ਦੱਸਿਆ, ਸਿਸਟਰ ਸੀਗੀ ਜਿਹੜੀ ਡਾਕਟਰ ਹਰਪ੍ਰੀਤ ਸੀਗੀ ਉੱਥੇ, ਉਹਨਾਂ ਨੇ ਮੈਨੂੰ ਕਿਹਾ। ਫਿਰ ਮੈਂ ਇਹਨੂੰ ਕਿਹਾ ਵੀ ਪੁਲਿਸ ਬੁਲਾਓ। ਅਸੀਂ ਨਾਲ ਦੀ ਨਾਲ ਸਾਡੇ ਜਿਹੜੇ ਹਸਪੀਟਲ ਚੌਕੀ ਬਣੀ ਹੋਈ ਹੈ, ਪੁਲਿਸ ਬੁਲਾ ਲਈ, ਨਾਲ ਰੁੱਕਾ ਭੇਜਤਾ ਉਹਨਾਂ ਨੇ ਅਤੇ ਲੋਕਾਂ ਦੀ ਹੈਲਪ ਨਾਲ ਪੁਲਿਸ ਲੈ ਗਈ ਉਹਨਾਂ ਨੂੰ ਫੜ ਕੇ।
ਜਦੋਂ ਲੇਡੀ ਨਾਲ ਤੁਹਾਡੇ ਵੱਲੋਂ ਗੱਲਬਾਤ ਕੀਤੀ ਗਈ, ਉਹਦਾ ਕੀ ਕਹਿਣਾ ਸੀ?
ਨਹੀਂ, ਸਾਡੇ ਵੱਲੋਂ ਨਹੀਂ ਗੱਲ ਹੋਈ, ਅਸੀਂ ਤਾਂ ਫੜ ਲਈ ਉਹ ਲੋਕਾਂ ਦੇ ਸਪੋਰਟ ਨਾਲ ਨਾ, ਅਸੀਂ ਬਿਠਾ ਲਈ ਫੜ ਕੇ। ਪੁਲਿਸ ਆਈ, ਫਿਰ ਉਹ ਪੁਲਿਸ ਲੈ ਗਈ ਉਹਨਾਂ ਨੂੰ।
ਤੇ ਜਿਨ੍ਹਾਂ ਦੇ ਬੱਚੇ ਤੁਸੀਂ ਕਹਿ ਰਹੇ ਹੋ ਚੱਕ ਰਹੀ ਸੀ, ਰੱਖ ਰਹੀ ਸੀ, ਉਹ ਪਰਿਵਾਰ ਦਾ ਕੀ ਕਹਿਣਾ ਸੀ?
ਉਹ ਕਹਿੰਦੇ ਨੇ ਵੀ ਸਾਡੀ ਇਹ ਸਾਨੂੰ ਸ਼ੱਕ ਹੈ ਜੀ, ਚੋਰੀ ਕਰਨ ਆਈ ਸੀ ਬੱਚੇ। ਪੁਲਿਸ ਨੂੰ ਸਰ ਸਾਡੀ ਇਹੀ ਹੁੰਦੀ ਹੈ, ਜਦੋਂ ਕੋਈ ਸਾਡੇ ਵਾਰਡ 'ਚ ਰੌਲਾ ਪੈਂਦਾ ਹੈ ਜਾਂ ਕੋਈ ਮਿਸਬਿਹੇਵ ਨਹੀਂ ਹੁੰਦੀ ਹੈ ਕਿਸੇ ਡਾਕਟਰ ਨਾਲ ਜਾਂ ਸਟਾਫ ਨਾਲ, ਅਸੀਂ ਪੁਲਿਸ ਨੂੰ ਫੋਨ ਕਰਦੇ ਹਾਂ। ਹੁਣ ਤਾਂ ਸਾਡੀ ਸਿਹਤ ਮੰਤਰੀ ਜੀ ਦੇ ਹੁਕਮ ਅਨੁਸਾਰ ਸਾਡੀ ਇੱਥੇ ਚੌਕੀ ਬਣ ਗਈ ਹੈ। ਅਸੀਂ ਉਹਨਾਂ ਨੂੰ ਫੋਨ ਕੀਤਾ, ਨਾਲ ਦੀ ਨਾਲ ਪੁਲਿਸ ਆ ਗਈ, ਨਾਲ ਉਹਨਾਂ ਨੂੰ ਰਿਟਨ 'ਚ ਰੁੱਕਾ ਭੇਜਤਾ ਅਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਪੁਲਿਸ ਕਰੂਗੀ।
ਉੱਥੇ ਹੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਗ੍ਰਿਫਤਾਰ ਇਸ ਮਹਿਲਾ ਨੂੰ ਜਦੋਂ ਪੁੱਛਿਆ ਗਿਆ ਕਿ ਉਸਨੇ ਬੱਚੇ ਚੋਰੀ ਕੀਤੇ ਨੇ, ਤਾਂ ਉਹ ਸਿਰਫ ਚੁੱਪੀ ਵੱਟੀ ਨਜ਼ਰ ਆਈ ਤੇ ਨਾਂਜੀ ਨਾਂਜੀ ਸ਼ਬਦ ਵਰਤਿਆ ਗਿਆ। ਇਸ ਤੋਂ ਇਲਾਵਾ ਉਸਨੇ ਕੁਝ ਵੀ ਬੋਲਿਆ ਨਹੀਂ ਅਤੇ ਇਸ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਨੇ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਪਹਿਲਾਂ ਵੀ ਚੱਕਿਆ ਦੇ ਨੇ ਬੱਚੇ?
ਕਿੱਥੋਂ ਦੇ
ਨਹੀਂ ਵੀਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਲੁਧਿਆਣੇ ਦੇ ਰਹਿਣ ਵਾਲੀ ਹਾਂ।
ਇੱਥੇ ਸੰਗਰੂਰ ਕੀ ਕਰਨਾ ਸੀ ਫਿਰ?
ਕਿੰਨੇ ਬੱਚੇ ਚੱਕੇ ਨੇ ਤੁਸੀਂ?
ਨਹੀਂ ਵੀਰ ਜੀ।
ਹੈਂ, ਤੁਹਾਨੂੰ ਰੰਗੇ ਹੱਥਾਂ ਫੜਿਆ ਗਿਆ ਉੱਥੇ। ਕਿੰਨੇ ਬੱਚੇ ਚੱਕੇ ਨੇ ਹੁਣ ਤੱਕ?
ਨਹੀਂ ਵੀਰ।
ਨਹੀਂ, ਫਿਰ ਸੰਗਰੂਰ ਹਸਪਤਾਲ ਕੀ ਕਰਨਾ ਸੀ? ਕਦੋਂ ਤੋਂ ਇਹ ਕੰਮ ਕਰ ਰਹੇ ਹੈ?
ਨਹੀਂ ਵੀਰ ਜੀ।
ਹੈਂ? ਨਹੀਂ, ਹਸਪਤਾਲ ਫਿਰ ਕੀ ਕਰਨਾ ਸੀ?
ਅੱਗੇ ਤੋਂ ਨਹੀਂ ਆਉਂਦੀ ਵੀਰ ਜੀ।
ਨਹੀਂ, ਆਈ ਕੀ ਕਰਨਾ ਸੀ? ਬੱਚਾ ਚੱਕਣਾ ਸੀ?
ਨਹੀਂ ਵੀਰ ਜੀ।
ਫਿਰ ਕੀ ਕਰਨਾ ਸੀ ਹਸਪਤਾਲ?
ਕਿੰਨੇ ਬੱਚੇ ਚੱਕੇ ਨੇ ਹੁਣ? ਪੁਲਿਸ ਕਹਿ ਰਹੀ ਹੈ ਦੋ ਬੱਚੇ ਤੁਸੀਂ ਚੱਕੇ ਨੇ, ਮੰਨ ਗਏ, ਮੌਕੇ ਤੇ ਫੜਿਆ ਗਿਆ, ਤੁਸੀਂ ਕਿਉਂ?
ਨਹੀਂ ਵੀਰ।
ਇਹ ਤੋਂ ਪਹਿਲਾਂ ਕਿੰਨੇ ਬੱਚੇ ਚੱਕੇ ਨੇ?
ਨਹੀਂ ਵੀਰ ਜੀ।
ਪਹਿਲੀ ਵਾਰ ਚੱਕਣਾ ਸੀ?
ਨਹੀਂ ਵੀਰ ਜੀ।
ਹਾਂ।
ਇਹ ਕੱਲ੍ਹ ਜਿਹੜੀ ਲੇਡੀਜ਼ ਫੜੀ ਗਈ ਹੈ, ਇਹ ਬੱਚਾ ਵਾਰਡ ਹੈ ਸਿਵਲ ਹਸਪਤਾਲ ਸੰਗਰੂਰ ਵਿਖੇ, ਉੱਥੇ ਚਲੀ ਗਈ ਸੀ। ਉੱਥੋਂ ਪਬਲਿਕ ਜਿਹੜੇ ਨੂੰ ਸ਼ੱਕ ਹੋਇਆ ਵੀ ਇਹ ਆਪਣੇ ਆਪ ਨੂੰ, ਉਹਨਾਂ ਦੇ ਦੱਸਣ ਮੁਤਾਬਕ ਨਰਸ ਦੱਸ ਰਹੀ ਸੀ, ਅਤੇ ਇੱਕ ਹਰਪਾਲ ਸਿੰਘ ਹੈ ਪੁੱਤਰ ਸੋਹਣ ਸਿੰਘ ਤਰੰਜੀ ਖੇੜੇ ਦਾ, 23 ਤਰੀਕ ਨੂੰ ਇਹਨਾਂ ਦੇ ਬੇਟੀ ਪੈਦਾ ਹੋਈ ਸੀ ਅਤੇ ਉਸ ਬੈੱਡ 'ਤੇ ਚਲੀ ਗਈ। ਉਸ ਬੈੱਡ 'ਤੇ ਉਹ ਬੱਚੀ ਨੂੰ ਚੁੱਕ ਕੇ ਕਹਿਣ ਲੱਗੀ, ਮੈਂ ਇਹਨੂੰ ਚੈੱਕਅਪ ਕਰਨਾ। ਅਤੇ ਚੈੱਕਅਪ ਦੇ ਬਹਾਨੇ ਉਹਨੂੰ ਦੂਸਰੇ ਵਾਰਡ ਵਿੱਚ ਲੈ ਕੇ ਚਲੀ ਗਈ। ਤਾਂ ਉਸ ਬੰਦੇ ਨੇ ਜਦੋਂ ਪੁੱਛਿਆ ਜਾ ਕੇ ਉੱਥੇ ਡਿਊਟੀ ਸਟਾਫ ਨੂੰ, ਡਿਊਟੀ ਸਟਾਫ ਨੇ ਕਿਹਾ ਵੀ ਸਾਡੇ ਕੋਲ ਇਹੋ ਜਿਹਾ ਕੋਈ ਸਟਾਫ ਦੇ ਮੈਂਬਰ ਨਹੀਂ, ਨਾ ਹੀ ਸਾਡੇ ਨਾਲ ਕੋਈ ਸੰਬੰਧ ਹੈ। ਤਾਂ ਜਦੋਂ ਦੂਸਰੀ ਵਾਰਡ ਦੇ ਵਿੱਚ ਜਾ ਕੇ ਦੇਖਿਆ ਤਾਂ ਉਹਨੇ ਇੱਕ ਬੱਚਾ, ਉਹਦੇ ਦਿਖਾਉਣ ਮੁਤਾਬਕ ਇੱਕ ਹੋਰ ਬੱਚਾ ਚੁੱਕਿਆ ਹੋਇਆ ਸੀਗਾ ਅਤੇ ਉਹਨੇ ਗੱਲਬਾਤ ਕੀਤੀ, ਗੱਲਬਾਤ ਉਹਨੂੰ ਸ਼ੱਕ ਹੋਇਆ ਅਤੇ ਸ਼ੱਕ ਦੌਰਾਨ ਉਹਨਾਂ ਨੇ ਉਹਨੂੰ ਫੜ ਲਿਆ ਲੇਡੀ ਜੀ ਨੂੰ ਅਤੇ ਫੜ ਕੇ ਸਾਡੇ ਥਾਣੇ ਸਿਟੀ ਲੈ ਆਏ। ਸਿਟੀ ਅਸੀਂ ਉਹਨਾਂ ਦੇ ਬਿਆਨ ਮੁਤਾਬਕ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ, ਗ੍ਰਿਫਤਾਰੀ ਕਰ ਲਈ। ਬੱਚੇ ਉਹਨਾਂ ਨੇ ਮੌਕੇ 'ਤੇ ਹੀ ਆਪਣੇ ਸੰਭਾਲ ਲਏ ਸੀਗੇ ਅਤੇ ਇਸ ਸੰਬੰਧੀ SMO ਸਾਹਿਬ ਵੱਲੋਂ ਵੀ ਸਾਨੂੰ ਕਰੁੱਕਾ ਆਇਆ ਸੀਗਾ, ਜਿਸ ਸੰਬੰਧੀ ਮੁਕੱਦਮਾ ਨੰਬਰ 108 ਮਿਤੀ 25/5/25 ਅੰਡਰ ਸੈਕਸ਼ਨ 137(2) ਤਹਿਤ ਅਸੀਂ ਮੁਕੱਦਮਾ ਦਰਜ ਕਰ ਲਿਆ। ਬਾਕੀ ਪੁੱਛਗਿੱਛ ਜਾਰੀ ਹੈ, ਪੁੱਛਗਿੱਛ ਤੋਂ ਜੋ ਵੀ ਕੋਈ ਸਾਹਮਣੇ ਆਊਗਾ।
ਪਤਾ ਲੱਗਿਆ ਜੀ ਕਿੱਥੋਂ ਦੀ ਰਹਿਣ ਵਾਲੀ ਸੀ ਤੇ ਹਸਪਤਾਲ ਕੀ ਕਰਦੀ ਸੀ? ਕੀ ਬੱਚੇ ਚੱਕਣ ਆਈ ਸੀ?
ਇਹ ਲੁਧਿਆਣੇ ਦੀ ਰਹਿਣ ਵਾਲੀ ਹੈ ਅਤੇ ਇਹਦੇ ਪਰਿਵਾਰ ਨਾਲ ਵੀ ਸਾਡਾ ਰਾਬਤਾ ਸੰਪਰਕ ਹੋ ਗਿਆ ਅਤੇ ਪਰਿਵਾਰ ਵੀ ਪਹੁੰਚ ਜੂਗਾ। ਜੋ ਵੀ ਅਗਲੀ ਤਫਤੀਸ਼ ਦੌਰਾਨ ਕੋਈ ਗੱਲਬਾਤ ਸਾਹਮਣੇ ਆਊਗੀ, ਅਗਲੀ ਕਾਰਵਾਈ ਉਸ ਮੁਤਾਬਕ ਅਮਲ 'ਚ ਲਿਆਂਦੀ।
ਇੰਸਪੈਕਟਰ ਸਾਹਿਬ, ਪ੍ਰੀਵੀਅਸ ਰਿਕਾਰਡ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦਾ ਰਿਕਾਰਡ ਹੈ ਜੀ ਇਹਦੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ?
ਪ੍ਰੀਵੀਅਸ ਰਿਕਾਰਡ ਬਾਰੇ ਹਜੇ ਤੱਕ ਤਾਂ ਨਹੀਂ ਫਿਲਹਾਲ ਕੋਈ ਗੱਲ ਆਈ ਅਤੇ ਪਰ ਅਸੀਂ ਉਹ ਸਾਰਾ ਕੁਛ ਦੌਰਾਨੇ ਤਫਤੀਸ਼ ਵਿਚਾਰਾਂਗੇ, ਜੋ ਵੀ ਜੋ ਹੋਊਗਾ ਅਤੇ ਉਹ ਤਫਤੀਸ਼ ਦੇ ਦੌਰਾਨ ਹੀ ਪਤਾ ਲੱਗੂ।
ਖੈਰ ਦੱਸ ਦਈਏ ਕਿ ਸਰਕਾਰੀ ਹਸਪਤਾਲ ਦੇ ਵਿੱਚ ਇਸ ਤਰ੍ਹਾਂ ਬੱਚਿਆਂ ਨੂੰ ਚੁੱਕਣ ਵਾਲੀ ਮਹਿਲਾ ਨੂੰ ਲੈ ਕੇ ਹੁਣ ਸੁਰੱਖਿਆ ਤੇ ਵੱਡੇ ਸਵਾਲ ਖੜੇ ਹੋ ਗਏ ਨੇ ਕਿ ਐਵੇਂ ਤਾਂ ਕੋਈ ਵੀ ਐਰਾ ਗੈਰਾ ਅੰਦਰ ਆ ਕੇ ਬੱਚੇ ਚੋਰੀ ਕਰਕੇ ਫਰਾਰ ਵੀ ਹੋ ਸਕਦਾ ਹੈ, ਤਾਂ ਫਿਰ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਕੀ ਉੱਥੇ ਸੁਰੱਖਿਆ ਦੇ ਪ੍ਰਬੰਧ ਨੇ ਤਾਂ ਕਿ ਪਤਾ ਲੱਗ ਸਕੇ ਕਿ ਆਖਰ ਕਿਹੜਾ ਅਣਜਾਣ ਵਿਅਕਤੀ ਅੰਦਰ ਦਾਖਲ ਹੁੰਦਾ ਹੈ? ਤਾਂ ਇਸ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਕਿ ਖੜੇ ਕੀਤੇ ਜਾ ਰਹੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।